ਸੰਗਤ ਜੀ, ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਦਰਬਾਰ ਝੰਡੀ ਪੀਰ ਕਡਿਆਣਾ ਦੇ। ਇਹ ਦਰਬਾਰ ਪਿੰਡ ਕਡਿਆਣਾ ਦੇ ਵਿੱਚ ਦਰਿਆ ਵਾਲੇ ਪਾਸੇ ਸਤਲੁਜ ਦਰਿਆ ਦੇ ਕੰਢੇ ਤੇ ਸਥਿਤ ਹੈ। ਇਸ ਸਥਾਨ ਦਾ ਸਬੰਧ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਦੇ ਨਾਲ ਇਸ ਕਦਰ ਜੁੜਦਾ ਹੈ ਕਿ ਰਾਜਾ ਸਾਹਿਬ ਜੀ ਦੇ ਗੁਰੂ ਬਾਬਾ ਜਵਾਹਰ ਸਿੰਘ ਜੀ ਝਿੰਗੜਾਂ ਵਾਲਿਆਂ ਦੇ ਗੁਰੂ ਲਾਲਾ ਵਲੀ ਹਮੀਰ ਚੰਦ ਜੀ ਨੇ ਇਸ ਸਥਾਨ ਤੇ ਰਹਿ ਕੇ ਗਰਮੀ ਤੇ ਸਰਦੀ ਦੀ ਪਰਵਾਹ ਕੀਤੇ ਬਿਨਾਂ ਘੋਰ ਤਪੱਸਿਆ ਕੀਤੀ। ਕਈ ਸਾਲਾਂ ਦੇ ਘੋਰ ਤਪ ਦੌਰਾਨ ਇੱਕ ਦਿਨ ਲਾਲਾ ਵਲੀ ਹਮੀਰ ਚੰਦ ਜੀ ਚੌਂਕੜਾ ਲਾ ਕੇ ਪ੍ਰਮਾਤਮਾ ਦੀ ਬੰਦਗੀ ਵਿੱਚ ਲੀਨ ਸਨ ਕਿ ਇੱਕੋ ਸਮੇਂ ਕਰੋੜਾਂ ਸੂਰਜਾਂ ਦੀ ਰੌਸ਼ਨੀ ਦੀ ਚਮਕ ਪਈ ਅਤੇ ਆਕਾਸ਼ਬਾਣੀ ਹੋਈ ਅਤੇ ਆਖਿਆ ਗਿਆ, ਹਮੀਰਿਆ, ਮਾਰ ਦੇ ਦਰਿਆ ਵਿੱਚ ਛਾਲ। ਜਦੋਂ ਲਾਲਾ ਵਲੀ ਜੀ ਨੇ ਦਰਿਆ ਵੱਲ ਤੱਕਿਆ ਤਾਂ ਦਰਿਆ ਜ਼ਹਿਰੀਲੇ ਸੱਪਾਂ ਦਾ ਭਰਿਆ ਹੋਇਆ ਸੀ, ਪਰ ਲਾਲਾ ਵਲੀ ਜੀ ਨੇ ਜ਼ਹਿਰੀਲੇ ਸੱਪਾਂ ਦੀ ਪਰਵਾਹ ਕੀਤੇ ਬਿਨਾਂ ਆਪਣੇ ਗੁਰੂ ਦੇ ਹੁਕਮ ਨੂੰ ਸੱਤ ਕਰਕੇ ਮੰਨਿਆ ਤੇ ਦਰਿਆ ਵਿੱਚ ਛਾਲ ਮਾਰ ਦਿੱਤੀ। ਬਸ ਫੇਰ ਕੀ ਸੀ, ਬੰਦ ਕਵਾੜ ਖੁੱਲ੍ਹ ਗਏ ਅਤੇ ਪ੍ਰਮਾਤਮਾ ਦੀ ਪ੍ਰਾਪਤੀ ਹੋ ਗਈ। ਇਸ ਹੀ ਅਸਥਾਨ ਦੇ ਉੱਤੇ ਬਾਬਾ ਜਵਾਹਰ ਸਿੰਘ ਜੀ ਝਿੰਗੜਾਂ ਵਾਲਿਆਂ ਦਾ ਮਿਲਾਪ ਲਾਲਾ ਵਲੀ ਜੀ ਦੇ ਨਾਲ ਹੋਇਆ ਅਤੇ ਕੁਝ ਸਮਾਂ ਪਾ ਕੇ ਬਾਬਾ ਜਵਾਹਰ ਸਿੰਘ ਜੀ ਲਾਲਾ ਵਲੀ ਜੀ ਨੂੰ ਕਡਿਆਣੇ ਤੋਂ ਪਿੰਡ ਝਿੰਗੜਾਂ ਲੈ ਗਏ। ਲਾਲਾ ਵਲੀ ਜੀ ਵੱਲੋਂ ਮਿਲੀ ਹੀ ਬੇਸ਼ਕੀਮਤੀ ਦਾਤ ਨੂੰ ਬਾਬਾ ਜਵਾਹਰ ਸਿੰਘ ਝਿੰਗੜਾਂ ਵਾਲਿਆਂ ਨੇ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਦੀ ਝੋਲੀ ਵਿੱਚ ਪਾਇਆ ਸੀ। ਰਾਜਾ ਸਾਹਿਬ ਜੀ ਦਾ ਦਰਬਾਰ ਪੰਜਾਬ ਦਾ ਇੱਕੋ ਇੱਕ ਐਸਾ ਦਰਬਾਰ ਹੈ ਜਿੱਥੇ ਇਸਲਾਮੀ ਮਤ, ਉਦਾਸੀ ਮਤ ਅਤੇ ਗੁਰਮਤਿ ਬਿਨਾਂ ਕਿਸੇ ਭੇਦਭਾਵ ਤੇ ਝਗੜੇ ਤੋਂ ਇਕੱਠੇ ਵਿਚਰਦੇ ਨੇ, ਪਰ ਸਰਬੋਤਮ ਸਤਿਕਾਰ ਰਾਜਾ ਸਾਹਿਬ ਜੀ ਨੇ ਗੁਰੂ ਸਾਹਿਬ ਦੀ ਬਾਣੀ ਨੂੰ ਦਿੱਤਾ ਅਤੇ ਸੰਗਤਾਂ ਨੂੰ ਵੀ ਗੁਰਬਾਣੀ ਦੇ ਲੜ ਲਾਇਆ। ਰਾਜਾ ਬਲੀ ਕਰ ਭਲੀ।